ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਲੁਧਿਆਣੇ ਦੀ ਸਾਰੀ ਨਿਹੰਗ ਸਿੰਘ ਫੌਜ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਈਆਂ ਜਥੇਬੰਦੀਆਂ ਸਾਰਿਆਂ ਨੇ ਮਿਲ ਕੇ ਇੱਥੇ ਅੱਜ ਬਹੁਤ ਵਧੀਆ ਜਥੇਦਾਰ ਬਾਬਾ ਕੁਲਦੀਪ ਸਿੰਘ ਜੀ ਦੀ ਅਗਵਾਈ ਵਿੱਚ ਸਾਲਾਨਾ ਸਮਾਗਮ, ਜਿਹੜਾ 52ਵਾਂ ਸਾਲਾਨਾ ਸਮਾਗਮ ਹੋਇਆ ਹੈ, ਬੜੇ ਹੀ ਸੋਹਣੇ ਤਰੀਕੇ ਨਾਲ ਅੱਜ ਹੋ ਨਿਬੜਿਆ ਹੈ। ਸੋ ਖਾਲਸਾ ਫੌਜ ਸਾਰੀ ਜਾਹੋ ਜਲਾਲ ਅੱਜ ਵੇਖਣ ਨੂੰ ਮਿਲੇ। ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ ਵੀ ਪਹੁੰਚੇ ਸੀ, ਜਥੇਦਾਰ ਬਾਬਾ ਮਾਨ ਸਿੰਘ ਜੀ, ਜਥੇਦਾਰ ਬਾਬਾ ਹਰਮੀਤ ਸਿੰਘ ਜੀ ਤੇ ਹੋਰ ਵੀ ਅਣਗਿਣਤ ਫੌਜਾਂ ਜਿਹੜੀਆਂ ਕਿ ਮੋਗੇ ਤੋਂ ਵੀ ਸਾਡੇ ਜਥੇਦਾਰ ਸਾਹਿਬ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਆ, ਜੀਓ ਆਇਆਂ ਨੂੰ ਸਾਰਿਆਂ ਨੂੰ ਅਸੀਂ ਸਿਰੇ ਮੱਥੇ ਕਬੂਲ ਕਰਦੇ ਹਾਂ। ਤੇ ਆਉਣ ਵਾਲਾ ਸਮਾਂ ਵੀ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਜਿਹੜਾ ਆ ਉਹ ਖਾਲਸੇ ਦੇ ਜਾਹੋ ਜਲਾਲ ਵੱਲ ਨਾਲ ਚੱਲਣਾ ਚਾਹੀਦਾ। ਬੱਚਿਆਂ ਨੂੰ ਗੱਤਕੇ ਸਿਖਾਓ, ਬੱਚਿਆਂ ਨੂੰ ਅੰਮ੍ਰਿਤਧਾਰੀ ਬਣਾਓ ਤੇ ਆਉਣ ਵਾਲਾ ਸਮਾਂ ਜਿਹੜਾ ਖਾਲਸੇ ਦਾ ਰਾਜ ਹੋਣਾ ਚਾਹੀਦਾ। ਸੋ ਸਾਰੇ ਵੀਰਾਂ ਨੂੰ ਬੇਨਤੀ ਆ, ਆਪੋ ਆਪਣੇ ਇਲਾਕਿਆਂ ਦੇ ਵਿੱਚ ਵੀ ਇਸ ਪ੍ਰਚਾਰ ਕਰੋ ਸਿੱਖੀ ਦਾ, ਵੱਧ ਤੋਂ ਵੱਧ ਆਪਾਂ ਸਿੱਖੀ ਜੀਵਨ ਅਪਣਾਈਏ ਤੇ ਆਪਣੇ ਗੁਰੂ ਸਾਹਿਬ ਦਾ ਜਸ ਗਾਈਏ। ਵਾਹਿਗੁਰੂ।
ਪਤਾ ਹੀ ਹੈ ਸੰਗਤ ਜੀ, 2 ਮਹੀਨੇ ਹੋ ਗਏ ਆ ਪ੍ਰੋਗਰਾਮ ਤੇ ਤਿਆਰੀਆਂ ਕਰਦੇ ਕਿ ਅੱਜ ਸਾਰੀ ਨਿਹੰਗ ਸਿੰਘ ਫੌਜ ਜਿੰਨੀ ਵੀ ਆਪਣੀ ਚੱਲ ਚੱਲ ਕੇ ਆਈ ਆ, ਉਹਨਾਂ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹੈਗੇ ਆ ਵੀ ਸਾਰੀਆਂ ਜਥੇਬੰਦੀਆਂ ਪਹੁੰਚੀਆਂ ਨੇ ਇੱਥੇ। ਮਹਾਰਾਜ ਚੜ੍ਹਦੀ ਕਲਾ ਕਰੇ। ਤੇ ਤਰ੍ਹਾਂ ਹਰ ਸਾਲ ਤਰ੍ਹਾਂ ਜਿਵੇਂ ਆਪਾਂ ਬਰਸੀ ਮਨਾਉਂਦੇ ਹਾਂ ਬਾਬਾ ਜੁਝਾਰ ਸਿੰਘ ਦੀ, ਪਿਛਲੇ ਨਗਰ ਕੀਰਤਨ ਕੱਢ ਦਿੰਦੇ ਸੀ, ਹੁਣ ਅਸੀਂ ਬਰਸੀ ਮਨਾਉਂਦੇ ਹਾਂ ਇੱਥੇ ਬਾਬਾ ਜੀ ਦੇ ਪੜਾਅ ਦੇ ਉੱਤੇ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਿਆ ਕਰੋ, ਗੁਰੂ ਬਾਣੀ ਬਾਣੇ ਨਾਲ ਜੁੜੋ, ਅੰਮ੍ਰਿਤ ਪਾਨ ਕਰੋ ਤੇ ਬਾਣੀ ਵਾਲੇ ਜੁੜੋ, ਬਾਣੀ ਨਾਲ ਜੁੜੋ। ਤੇ ਜਿੰਨੇ ਵੀ ਮੇਰੇ ਜਵਾਨ ਮੁੰਡੇ ਹੈਗੇ ਜਿਹੜੇ ਨਸ਼ਿਆਂ ਦੇ ਵਿੱਚ ਵੜੇ ਆ, ਉਹ ਨਸ਼ੇ ਨੂੰ ਛੱਡ ਕੇ ਗੁਰੂ ਵਾਲੇ ਹੋ ਕੇ, ਆਪਾਂ ਮਰਨਾ ਤਾਂ ਇੱਕ ਦਿਨ ਹੈਗਾ, ਮਰਨਾ ਸੱਚ ਹੈ, ਜੀਣਾ ਝੂਠ ਹੈ। ਆਪਾਂ ਗੁਰੂ ਵਾਲੇ ਹੋ ਕੇ ਕਿਉਂ ਨਾ ਮਰੀਏ, ਆਪਾਂ ਅੰਗੂਰੇ ਹੋ ਕੇ ਨਾ ਮਰੀਏ, ਵੀ ਗੁਰੂ ਵਾਲੇ ਹੋ ਕੇ ਨਾ ਮਰੀਏ, ਗੁਰੂ ਵਾਲੇ ਹੋ ਕੇ ਮਰੀਏ ਜੇ ਮਰਨਾ ਹੀ ਆ, ਅੰਮ੍ਰਿਤ ਪਾਨ ਕਰਕੇ ਛਕੀਏ। ਆਹ ਜਿਹੜੇ ਨਸ਼ੇ ਚੱਲਦੇ ਆ, ਚਿੱਟਾ ਚੱਲਦਾ, ਹੋਰ ਬੜਾ ਕੁਝ ਚੱਲਦਾ, ਇਹ ਚੀਜ਼ਾਂ ਤੋਂ ਦੂਰ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਲਖਤੇ ਜਿਗਰ ਸਾਹਿਬਜ਼ਾਦਾ ਅਜੀਤ ਸਿੰਘ ਜੀਆਂ ਦੇ ਜਿਹੜੇ ਹੈ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਸਮਾਗਮ ਅਕਾਲ ਬੁੰਗਾ ਸੋਹਣੀ ਨਿਹੰਗ ਸਿੰਘਾਂ ਲੁਧਿਆਣਾ ਟਰਾਂਸਪੋਰਟ ਨਗਰ ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ, ਉਹਨਾਂ ਦੇ ਵੱਲੋਂ ਥਾਪੇ ਗਏ ਮੁੱਖ ਪ੍ਰਬੰਧਕ ਜਥੇਦਾਰ ਕੁਲਦੀਪ ਸਿੰਘ ਜੀ ਤੇ ਨਾਲ ਨੇ ਸੰਤ ਸਿਪਾਹੀ ਗਰੁੱਪ ਦੇ ਪ੍ਰਧਾਨ ਦਵਿੰਦਰ ਸਿੰਘ ਜੀ ਸੰਤ ਸਿਪਾਹੀ ਅਤੇ ਸਾਡੇ ਚਾਚਾ ਜੀ ਮੋਹਨ ਸਿੰਘ ਜੀ ਬਿੱਲੂ, ਹੋਰ ਸਿੰਘ ਸਾਰੇ ਇੱਥੇ ਜਿੰਨੇ ਵੀ ਪਹੁੰਚੇ ਨੇ ਸਾਰੇ ਬਹੁਤ ਬਹੁਤ ਮੁਬਾਰਕਾਂ ਇਸ ਸਮਾਗਮ ਦੀਆਂ। ਤੇ ਸਤਿਗੁਰਾਂ ਦਾ ਵਚਨ ਹੈ, ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ ਯਾਦ ਕਰੇ ਹਮਰੀ ਗੁਰਿਆਈ। ਉਸ ਸਤਿਗੁਰਾਂ ਦੇ ਦਿੱਤੇ ਹੋਏ ਸਿਧਾਂਤ ਨੂੰ, ਗੁਰੂ ਸਾਹਿਬ ਜੀ ਦਿੱਤੀ ਹੋਈ ਮਰਜ਼ਾਦਾ ਨੂੰ ਇਹ ਫੌਜ ਚੜ੍ਹਦੀ ਕਲਾ ਵੱਲ ਲਿਜਾ ਰਹੀ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਪਰਸੋਂ ਰੋਜ਼ ਤੋਂ ਅਖੰਡ ਪਾਠ ਆਰੰਭ ਹੋਏ, ਅੱਜ ਅੰਮ੍ਰਿਤ ਵੇਲੇ ਭੋਗ ਪਏ। ਉਪਰੰਤ ਰਾਗੀ ਢਾਡੀ ਸਿੰਘਾਂ ਨੇ ਕਥਾ ਕੀਰਤਨ ਕੀਤਾ। ਹੁਣ ਗੁਰੂ ਕੀਆਂ ਲਾਡਲੀਆਂ ਫੌਜਾਂ ਖਾਲਸਾ ਪੰਥ ਗੱਤਕੇ ਦੇ ਜੌਹਰ ਦਿਖਾ ਰਿਹਾ। ਸਮੂਹ ਖਾਲਸਾ ਪੰਥ ਨੂੰ ਬੇਨਤੀ ਹੈ ਕਿ ਆਓ, ਜੋ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ਾਂ ਕੀਤੀਆਂ ਨੇ ਉਸ ਦੇ ਪਹਿਰਾ ਦਈਏ ਚੜ੍ਹਦੀ ਕਲਾ ਦੇ ਵਿੱਚ। ਜਿੱਥੇ ਵੀ ਕੋਈ ਗਰੀਬ ਮਜ਼ਲੂਮ ਦੇ ਨਾਲ ਧੱਕਾ ਹੁੰਦਾ ਉਹਦੇ ਨਾਲ ਖੜੀਏ। ਤੇ ਜਿਹੜਾ ਸਾਡਾ ਸਿਧਾਂਤ ਹੈ ਸਤਿਗੁਰਾਂ ਨੇ ਸਾਨੂੰ ਬਖਸ਼ ਕੇ ਖਾਲਸਾ ਪੰਥ ਜਿਹੜਾ ਨਿਆਰਾ ਹੋਣ ਦਾ ਸਾਨੂੰ ਸਿਧਾਂਤ ਦਿੱਤਾ ਹੈ, ਜਬ ਲਗ ਖਾਲਸਾ ਨਾ ਰਹੇ ਨਿਆਰਾ ਤਬ ਲਗ ਤੇਜ ਦਿਉ ਮੈਂ ਸਾਰਾ। ਜਦੋਂ ਤੱਕ ਖਾਲਸਾ ਨਿਆਰਾ ਰਹੂਗਾ, ਬਾਣੀ ਤੇ ਬਾਣੇ ਦੇ ਵਿੱਚ ਪਰਪੱਕ ਰਹੂਗਾ, ਪਹਿਲਾਂ ਬਾਣੀ ਫੇਰ ਬਾਣਾ, ਬਾਣੀ ਬਾਣਾ ਪੰਥ ਪਛਾਣੋ, ਸਿੰਘ ਗੁਰੂ ਕਾ ਪੰਛੀ ਜਾਣੋ, ਫੇਰ ਸਤਿਗੁਰੂ ਮਹਾਰਾਜ ਸਾਡੇ ਉੱਤੇ ਕਿਰਪਾ ਕਰਨਗੇ। ਜਿਹੜੇ ਸਾਡੇ ਵੀਰ ਮਾਈ ਭਾਈ ਅੰਮ੍ਰਿਤ ਨਹੀਂ ਛਕਿਆ, ਸਾਡਾ ਮਕਸਦ ਇਹੀ ਆ ਗੁਰੂ ਕੇ ਜਹਾਜ਼ੇ ਚੜ੍ਹਨਾ, ਅੰਮ੍ਰਿਤ ਛਕਾਉਣਾ ਤੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ ਤੇ ਗੁਰੂ ਸਾਹਿਬ ਦੀਆਂ ਬਖਸ਼ਿਸ਼ਾਂ ਫੇਰ ਹੀ ਹੋਣਗੀਆਂ ਜਦੋਂ ਅਸੀਂ ਗੁਰੂ ਦਾ ਸਿਧਾਂਤ ਤੇ ਹੁਕਮ ਮੰਨਾਂਗੇ। ਵੀ ਉਹ ਬਹੁਲ ਖੰਡਧਾਰ ਹੋਏ ਜਨਮ ਸੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁੱਲਾ ਗੁਰ ਚੇਲਾ। ਉਹ ਬਾਜਾਂ ਵਾਲੇ ਨੇ ਸਾਨੂੰ ਇਹ ਪਾਤਸ਼ਾਹੀਆਂ ਬਖਸ਼ੀਆਂ ਨੇ, ਆਓ ਆਪਾਂ ਉਹਤੇ ਡਟ ਕੇ ਪਹਿਰਾ ਦਈਏ। ਸਾਨੂੰ ਪੱਛਮੀ ਸਭਿਅਤਾ ਨਹੀਂ ਚਾਹੀਦੀ, ਸਾਡਾ ਜਿਹੜਾ ਖਾਲਸਾ ਪੰਥ ਦਾ ਨਿਆਰਾਪਣਾ ਸਾਨੂੰ ਉਹ ਚਾਹੀਦਾ। ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਾਂਗਾ ਕਿ ਨਸ਼ੇ ਛੱਡ ਕੇ ਗੁਰੂ ਵਾਲੇ ਬਣੋ। ਸਾਨੂੰ ਪਾਤਸ਼ਾਹੀਆਂ ਗੁਰੂ ਨੇ ਸਾਨੂੰ ਨਿਵਾਜਿਆ, ਜਿਹੜਾ ਕਹਿੰਦੇ ਖਾਲਸਾ ਸਾਜਿਆ ਤੇ ਨਿਵਾਜਿਆ, ਉਹ ਸਾਨੂੰ ਬਖਸ਼ਿਸ਼ਾਂ ਕੀਤੀਆਂ ਨੇ। ਇਨ ਗਰੀਬ ਸਿੱਖਣ ਕੋ ਦਿਉ ਪਾਤਸ਼ਾਹੀਆਂ ਸਾਨੂੰ ਦਿੱਤੀਆਂ ਨੇ, ਫਿਰ ਅਸੀਂ ਦੂਜਿਆਂ ਦੇ ਢਹਿ ਕਿਉਂ ਚੜ੍ਹੇ ਫਿਰਦੇ ਹਾਂ? ਆਓ ਖਾਲਸਾ ਪੰਥ ਦੇ ਵਿੱਚ ਸ਼ਾਮਲ ਹੋ ਕੇ ਗੁਰੂਆਂ ਦੀਆਂ ਜਿਹੜੀਆਂ ਪਾਤਸ਼ਾਹੀਆਂ ਬਖਸ਼ੀਆਂ ਹੋਈਆਂ ਉਹਨਾਂ ਨੂੰ ਬਰਕਰਾਰ ਰੱਖੀਏ ਤੇ ਉਸ ਸਿਧਾਂਤ ਤੇ ਪਹਿਰਾ ਦਈਏ।